ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਉੱਤੇ ਨਨਕਾਣਾ ਸਾਹਿਬ ਸਿੱਖ ਜਥਾ ਜਾਂਦਾ ਹੈ, ਉਹਦੇ ਵਿੱਚੋਂ ਸਰਬਜੀਤ ਕੌਰ ਵਾਪਸ ਨਹੀਂ ਆਉਂਦੀ। ਉਹਦੇ ਉੱਤੇ ਮਾਮਲਾ ਇਨ੍ਹੀਂ ਦਿਨੀਂ ਵੱਡੇ ਪੱਧਰ ਉੱਤੇ ਭਖਿਆ ਹੋਇਆ, ਕਹਿਣ ਦਾ ਭਾਵ ਕਿ ਕੌਮਾਂਤਰੀ ਪੱਧਰ ਉੱਤੇ ਦੇਸ਼ ਦੇ ਸਵੈਮਾਨ ਦਾ ਮਾਮਲਾ ਤੇ ਨਾਲ ਸਿੱਖ ਧਰਮ ਦੇ ਮਾਣ ਤਾਣ ਦਾ ਮਾਮਲਾ। ਮਾਮਲਾ ਕਈ ਪਰਤਾਂ ਖੋਲ੍ਹਦਾ ਵਿਖਾਈ ਦੇ ਰਿਹਾ। ਖੈਰ, ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਨੂਰ ਹਸਨ ਦੱਸਿਆ ਜਾ ਰਿਹਾ ਕਿ ਬਣ ਗਈ ਹੈ ਸਰਬਜੀਤ ਕੌਰ, ਜਿਹੜੀ ਇਸ ਨਵੰਬਰ 25 ਦੌਰਾਨ ਗੁਰਪੁਰਬ ਨਨਕਾਣਾ ਸਾਹਿਬ ਜਾਂਦੀ ਹੈ। ਇਨ੍ਹੀਂ ਦਿਨੀਂ ਇਹ ਮਾਮਲਾ ਕੌਮਾਂਤਰੀ ਲਿਹਾਜ਼ ਉੱਤੇ ਵੱਡੇ ਪੱਧਰ ਉੱਤੇ ਭਖਿਆ ਹੋਇਆ, ਦੇਸ਼ ਦੇ ਸਵੈਮਾਨ ਨਾਲ ਜੁੜਿਆ ਹੈ ਤੇ ਸਿੱਖ ਧਰਮ ਦੇ ਮਾਣ ਤਾਣ ਨਾਲ ਜੁੜਿਆ ਹੈ। ਵੱਡਾ ਸਵਾਲ ਪੈਦਾ ਹੁੰਦਾ ਹੈ ਕਿ 2018 ਦੇ ਵਿੱਚ ਵੀ ਅਜਿਹੀ ਇੱਕ ਘਟਨਾ ਵਾਪਰਦੀ ਹੈ, ਇੱਕ ਮਹਿਲਾ ਜਿਹੜੀ ਹੈ ਕਿਰਨ ਬਾਲਾ, ਜਿਹੜੀ ਕਿ ਉੱਥੇ ਬਣ ਜਾਂਦੀ ਹੈ ਆਮਨਾ ਬੀਬੀ, ਉਹ ਵਾਪਸ ਨਹੀਂ ਆਉਂਦੀ, ਸਿੱਖ ਜਥੇ ਨਾਲ ਜਾਂਦੀ ਹੈ ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਫੈਸਲਾ ਲਿਆ ਜਾਂਦਾ ਹੈ ਕਿ ਇਕੱਲੀ ਦਕੱਲੀ ਬੀਬੀ ਨੂੰ, ਮਹਿਲਾ ਨੂੰ ਸਿੱਖ ਜਥੇ ਦੇ ਨਾਲ ਸ਼ਰਧਾਲੂ ਵਜੋਂ ਭੇਜਿਆ ਨਹੀਂ ਜਾਏਗਾ। ਪਰ ਸਵਾਲ ਹੈ ਕਿ ਹੁਣ ਜਦੋਂ ਪਾਬੰਦੀ ਲੱਗ ਚੁੱਕੀ ਸੀ 2018 ਦੇ ਵਿੱਚ ਜਾਂ 2018 ਤੋਂ ਬਾਅਦ, ਤਾਂ ਫਿਰ ਇਹ ਪਾਬੰਦੀ ਹੁਣ ਖੁੱਲ੍ਹੀ ਕਿਵੇਂ, ਕਿਸ ਨੇ ਖੋਲ੍ਹੀ? ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਮਾਮਲਾ ਹੈ, ਕੌਮਾਂਤਰੀ ਲਿਹਾਜ਼ ਦਾ ਵੱਖਰਾ, ਦੇਸ਼ ਦੇ ਸਵੈਮਾਨ ਨਾਲ ਜੁੜਿਆ ਵੱਖਰਾ, ਸਿੱਖ ਧਰਮ ਦੇ ਮਾਣ ਤਾਣ ਨਾਲ ਜੁੜਿਆ ਵੱਖਰਾ, ਸਰਹੱਦਾਂ ਦੇ ਆਰ ਪਾਰ ਨਾਲ ਜੁੜਿਆ ਮਾਮਲਾ ਵੱਖਰਾ। ਤਾਂ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ? ਕਈ ਪਰਤਾਂ ਖੋਲ੍ਹਦਾ ਵਿਖਾਈ ਦੇ ਰਿਹਾ ਹੈ। ਵੱਡਾ ਸਵਾਲ ਕਿ ਸ਼੍ਰੋਮਣੀ ਕਮੇਟੀ ਨੇ 2017 ਦੇ ਵਿੱਚ ਜੇਕਰ ਪਾਬੰਦੀ ਆਇਦ ਕਰ ਦਿੱਤੀ ਗਈ ਸੀ ਤਾਂ ਹੁਣ ਉਹ ਪਾਬੰਦੀ ਖੁੱਲ੍ਹੀ ਕਿਵੇਂ ਆਪਣੇ ਆਪ? ਤੇ ਮਾਮਲਾ ਸਰਬਜੀਤ ਕੌਰ ਦੇ ਇਰਦ ਗਿਰਦ ਜਿਹੜਾ ਇਨ੍ਹੀਂ ਦਿਨੀਂ ਘੁੰਮ ਰਿਹਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਥੇ ਜਾਂਦੇ ਨੇ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ। ਚਾਰ ਜਥੇ ਜਾਂਦੇ ਨੇ ਬਾਕਾਇਦਾ ਤੌਰ ਤੇ। ਇਹਨਾਂ ਦੀ ਲਿਸਟਾਂ ਬਣਦੀਆਂ ਨੇ, ਇਹਨਾਂ ਦੀਆਂ ਪੂਰੀ ਚੋਣ ਹੁੰਦੀ ਹੈ, ਕਿਉਂਕਿ ਸੰਬੰਧਿਤ ਹਲਕਿਆਂ ਦੇ ਵਿੱਚ ਜੋ ਜਿਸ ਜਿਸ ਵਿਅਕਤੀ ਨੇ ਜਾਣਾ, ਉਸਨੇ ਆਪਣੇ ਸੰਬੰਧਿਤ SGPC member ਤੋਂ ਰਿਕਮੈਂਡ ਕਰਵਾਇਆ ਜਾਂਦੀ ਹੈ ਐਪਲੀਕੇਸ਼ਨ ਤੇ ਆਪਣਾ ਪਾਸਪੋਰਟ, ਫਿਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਨੇੜੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ 'ਚ ਆਪਣੇ ਪਾਸਪੋਰਟ ਤੇ ਉਹ ਦਿੱਤੇ ਜਾਂਦੇ ਨੇ। ਉਹਨਾਂ ਦੀ ਫਿਰ ਬਾਕਾਇਦਾ ਤੌਰ ਤੇ ਲਿਸਟ ਹੈੱਡ ਆਫਿਸ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਅੰਮ੍ਰਿਤਸਰ, ਉਹਦੀ ਪੂਰੀ ਲਿਸਟਾਂ ਤਿਆਰ ਹੁੰਦੀਆਂ ਨੇ, ਪੁਲਿਸ ਨੂੰ ਦਿੱਤੀ ਜਾਂਦੀ ਹੈ, ਪੁਲਿਸ ਉਹਨਾਂ ਦੀ ਵੈਰੀਫਿਕੇਸ਼ਨ ਕਰਦੀ ਹੈ ਤੇ ਉਹਨਾਂ ਦੀ ਵੈਰੀਫਿਕੇਸ਼ਨ ਤੋਂ ਹੋਣ ਤੋਂ ਬਾਅਦ ਫਿਰ ਉਹ ਐਮਬੈਸੀ ਦੇ ਵਿੱਚ ਭੇਜੇ ਜਾਂਦੇ ਨੇ ਤੇ ਉੱਥੋਂ ਵੀਜ਼ੇ ਲੈ ਕੇ ਆਉਂਦੇ ਨੇ। ਇਸ ਤਰ੍ਹਾਂ ਹੀ ਜਥਿਆਂ ਦਾ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ, ਆਉਂਦੇ ਨੇ।
ਜੀ।
ਹੁਣ ਗੱਲ ਇਹ ਹੈ ਵੀ 2018 ਦੇ ਵਿੱਚ ਜਿਸ ਤਰ੍ਹਾਂ ਕਿ ਕਿਰਨ ਵਾਲਾ ਬੀਬੀ ਇੱਕ ਗਈ ਸੀ ਤੇ ਉੱਥੋਂ ਉਹ ਗਾਇਬ ਹੋ ਗਈ, ਵਾਪਸ ਨਹੀਂ ਆਈ ਤੇ ਉਸਨੇ ਇਸਲਾਮ ਧਰਮ ਧਾਰਨ ਕਰ ਲਿਆ। ਤਾਂ ਇਸ ਦੇ ਨਾਲ ਸਿੱਖ ਹਲਕਿਆਂ ਦੇ ਵਿੱਚ ਦੇਸ਼ ਦੀ ਕਾਫੀ ਵੱਡੀ ਭਾਰੀ ਨਮੋਸ਼ੀਜਨਕ ਸਥਿਤੀ ਹੋਈ ਸੀ ਤੇ ਦੇਸ਼ ਵਿਦੇਸ਼ ਦੇ ਵਿੱਚ ਇਹ ਹੋਇਆ ਸੀ, ਤੇ ਉਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਇਹ ਪਾਬੰਦੀ ਲਗਾ ਦਿੱਤੀ ਸੀ ਕਿ ਭਵਿੱਖ ਦੇ ਵਿੱਚ ਜਥੇ ਦੇ ਨਾਲ ਜਾਣ ਵਾਲੀ ਇਕੱਲੀ ਬੀਬੀ ਜਾਂ ਇਕੱਲੀ ਔਰਤ ਨੂੰ ਨਹੀਂ ਸਿਫਾਰਸ਼ ਕੀਤੀ ਜਾਵੇਗੀ ਤੇ ਉਹਨਾਂ ਦੇ ਨਾਂ ਨਹੀਂ ਭੇਜੇ ਜਾਣਗੇ, ਪਰਿਵਾਰ ਦੇ ਨਾਲ ਜਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਜਾਂ ਇਕੱਠੇ ਹੋਵੇ, ਉਹ ਉਸ ਸੰਬੰਧ ਦੇ ਵਿੱਚ ਉਹਨਾਂ ਨੇ ਇਹ ਪਾਲਿਸੀ ਬਣਾਈ ਗਈ।
ਹੂੰ ਜੀ।
ਪਰ 2018 ਤੋਂ ਬਾਅਦ ਹੁਣ ਜਿਹੜਾ ਰੀਸੈਂਟਲੀ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਲਈ ਜਥਾ ਗਿਆ ਸੀਗਾ ਪਾਕਿਸਤਾਨ ਦੇ ਗੁਰਧਾਮਾਂ ਦੇ ਵਿੱਚ, ਉਹਨਾਂ ਦੇ ਵਿੱਚ ਬੀਬੀ ਸਰਬਜੀਤ ਕੌਰ ਜਿਹੜੀ ਕਿ ਪਿੱਛੋਂ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਦੇ ਅਮਾਨੀਆਂ ਦੀ ਰਹਿਣ ਵਾਲੀ ਹੈ ਤੇ ਜਿਹਦਾ ਜਨਮ ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਕਿਤੇ ਹੋਇਆ ਤੇ ਉਹ ਦੋ ਬੱਚਿਆਂ ਦੀ ਮਾਂ ਹੈ। 48 ਸਾਲ ਦੀ ਉਹਦੀ ਉਮਰ ਸੀ ਤੇ ਉਹਦੇ ਬੱਚੇ ਵੀ ਜਿਹੜੇ ਲੜਕੇ ਨੇ ਦੋਨੇ ਉਹ ਵਿਆਹੇ ਹੋਏ ਨੇ, ਪਿੰਡ ਦੇ ਵਿੱਚ ਉਹ ਖੇਤੀ ਕਰਦੇ ਤੇ ਉਹ ਉੱਧਰ ਜਾ ਕੇ ਉੱਥੋਂ ਉਹ ਵਾਪਸ ਨਹੀਂ ਆਈ, ਗਾਇਬ ਹੋ ਗਈ। ਉਹਦੇ ਸੰਬੰਧ ਵਿੱਚ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਮੀਡੀਆ ਰਿਪੋਰਟਾਂ ਆ ਰਹੀਆਂ ਨੇ ਵੱਖੋ ਵੱਖ, ਵੀ ਉਸਨੇ ਨਾਸਰ ਹੁਸੈਨ ਦੇ ਨਾਲ, ਨਾਸਰ ਹਸਨ ਦੇ ਨਾਲ ਵਿਆਹ ਕਰਵਾ ਲਿਆ ਅਤੇ ਨੂਰ ਹਸਨ ਉਹ ਬਣ ਚੁੱਕੀ ਹੈ ਤੇ ਇਸਲਾਮ ਧਰਮ ਧਾਰਿਆ। ਤੇ ਇਹ ਵੀ ਦੱਸਿਆ ਜਾਂਦਾ ਵੀ ਸ਼ਾਇਦ ਕੋਈ ਉਹਦਾ ਨਿਕਾਹਨਾਮਾ ਵੀ ਕੋਈ ਸਾਹਮਣੇ ਆਇਆ ਜਾਂ ਕਿਸ ਤਰ੍ਹਾਂ ਦਾ, ਪਰੰਤੂ ਇਹਨੂੰ ਕਨਫਰਮ ਨਹੀਂ ਕੀਤਾ ਜਾ ਸਕਦਾ ਕਿਉਂਕਿ ਜਦ ਤੱਕ ਜੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਵੀ ਸਾਡੇ ਪਾਸ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਰਿਪੋਰਟ ਨਹੀਂ ਆਈ ਵੀ ਉਹਨੇ ਵਿਆਹ ਕਰਾ ਲਿਆ ਜਾਂ ਇਸਲਾਮ ਧਾਰਨ ਕਰ ਲਿਆ, ਇਹ ਸਾਨੂੰ ਨਹੀਂ ਪਤਾ। ਪਰੰਤੂ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀ ਬੜਾ ਵੱਡਾ ਹੋ ਹੱਲਾ ਜ਼ਰੂਰ ਮਚਿਆ ਹੋਇਆ ਵੀ ਉਸਨੇ ਇਸਲਾਮ ਧਾਰਨ ਕਰ ਲਿਆ। ਤੇ ਦੂਸਰਾ ਜਿੱਥੋਂ ਤੱਕ ਪਤਾ ਲੱਗ ਰਿਹਾ ਵੀ ਸਰਬਜੀਤ ਕੌਰ ਦਾ ਘਰ ਵਾਲਾ ਜਿਹੜਾ ਪਤੀ ਹੈ ਉਹ ਕਾਫੀ ਸਾਲਾਂ ਤੋਂ ਵਿਦੇਸ਼ ਰਹਿ ਰਿਹਾ ਹੈ। ਵਿੱਚ ਹੀ ਇਹ ਵੀ ਰਿਪੋਰਟਾਂ ਆ ਰਹੀਆਂ ਨੇ ਵੀ ਉਹਦਾ ਤਲਾਕ ਹੋ ਚੁੱਕਿਆ ਹੈ ਤੇ ਪਰੰਤੂ ਜਿਹੜੇ ਪਿੰਡ ਦੇ ਸਰਪੰਚ ਨੇ ਉਹਨਾਂ ਵੱਲੋਂ ਤਲਾਕ ਬਾਰੇ ਵੀ ਹਾਲੇ ਤੱਕ ਕੋਈ ਕਨਫਰਮੇਸ਼ਨ ਨਹੀਂ ਕੀਤੀ ਜਾ ਰਹੀ। ਤੇ ਜਿਹੜੀ ਗੱਲ ਇਹ ਸਾਹਮਣੇ ਆਈ ਹੈ ਵੀ ਉਸ ਦੀ ਜਿਹੜੀ ਅਰਜ਼ੀ ਸੀ ਉਹ ਸੰਬੰਧਿਤ SGPC member ਨੇ ਤਸਦੀਕ ਕੀਤੀ ਸੀ। ਸੰਬੰਧਿਤ SGPC member ਨੇ ਕਿਹਾ ਕਿ ਮੈਨੂੰ ਤਾਂ ਨੰਬਰਦਾਰ ਤੇ ਸਰਪੰਚ ਵੱਲੋਂ ਤਸਦੀਕ ਕੀਤੀ ਹੋਈ ਐਪਲੀਕੇਸ਼ਨ ਮਿਲੀ ਸੀ ਤੇ ਮੈਂ ਤਸਦੀਕ ਕੀਤੀ, ਉਹਨਾਂ ਦੇ ਕਹਿਣ ਤੇ ਭੇਜਿਆ। ਪਰੰਤੂ ਜਿਹੜਾ ਸਰਪੰਚ ਤੇ ਨੰਬਰਦਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਡੇ ਪਾਸੋਂ ਜਥੇ ਨਾਲ ਜਾਣ ਦੀ ਅਰਜ਼ੀ ਨਹੀਂ ਸੀ ਉਹਨੇ ਮਨਜ਼ੂਰ ਕਰਾਈ, ਸਾਡੇ ਤੋਂ ਤਾਂ ਕਰਤਾਰਪੁਰ ਸਾਹਿਬ ਦੇ ਲਾਂਘਾ ਤੇ ਜਾਣ ਵਾਸਤੇ ਉਹਨੇ ਅਰਜ਼ੀ ਦਿੱਤੀ ਸੀ, ਅਸੀਂ ਉਹ ਰਿਕਮੈਂਡ ਕੀਤੀ। ਹੁਣ ਇਹ ਹਾਲਾਂਕਿ ਕਈ ਸਵਾਲ ਖੜੇ ਹੁੰਦੇ ਨੇ ਵੀ ਉਹਦੀ ਐਪਲੀਕੇਸ਼ਨ ਕਿਵੇਂ ਤਸਦੀਕ ਹੋਈ ਤੇ ਕਿਵੇਂ ਉਹਨੂੰ ਜਾਣ ਦਾ ਵੀਜ਼ਾ ਮਿਲਿਆ ਤੇ ਕਿਸ ਤਰ੍ਹਾਂ ਉਹ ਉੱਥੇ ਜਾ ਕੇ ਗਾਇਬ ਹੋ ਗਈ। ਪਰੰਤੂ ਇਹ ਹੈ ਜ਼ਰੂਰ ਇੱਕ ਦੁਖਦਾਈ ਹੈ ਕਿ ਜਿਸ ਤਰ੍ਹਾਂ ਦੀ ਰਿਪੋਰਟਾਂ ਨੇ ਸਿੱਖ ਧਰਮ ਦੇ ਵਿੱਚ ਕਾਫੀ ਮਤਲਬ ਹਲਚਲ ਹੈ, ਇਹਦੇ ਨਾਲ ਪ੍ਰਭਾਵ ਇਹ ਜਾਂਦਾ ਵੀ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਲਈ ਜਥਾ ਜਾਂਦਾ, ਧਾਰਮਿਕ ਜਥਾ ਜਾਂਦਾ, ਉਹਨਾਂ ਦੀਆਂ ਭਾਵਨਾਵਾਂ ਨੂੰ ਜ਼ਰੂਰ ਠੇਸ ਪਹੁੰਚੀ ਹੈ ਤੇ ਆਮ ਲੋਕਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ ਹੈ। ਉਹਦੇ ਵਿੱਚ ਇਸ ਤਰ੍ਹਾਂ ਦਾ ਵਰਤਾਰਾ ਵਾਪਰ ਜਾਣਾ ਇਹ ਬਹੁਤ ਮਾੜੀ ਬਾਤ ਹੈ। ਤੇ ਇਹ ਇਸ ਸੰਬੰਧ ਦੇ ਵਿੱਚ ਪੂਰੀ ਤਰ੍ਹਾਂ ਦੀ ਇੱਕ ਸਕਰੀਨਿੰਗ ਕਰਨ ਦੀ ਜ਼ਰੂਰਤ ਹੈ ਤੇ ਇਸੇ ਕਰਕੇ 2018 ਦੇ ਵਿੱਚ ਕਿਰਨਵਾਲ ਵਾਲੇ ਕੇਸ ਤੋਂ ਬਾਅਦ SGPC ਨੇ ਪਾਬੰਦੀ ਲਗਾ ਦਿੱਤੀ ਸੀ। ਪਰੰਤੂ ਹੁਣ ਜਿਹੜਾ ਸਵਾਲ, ਜਿਵੇਂ ਤੁਸੀਂ ਕਿਹਾ ਕਿ ਸਵਾਲ ਇਹ ਉੱਠਦਾ ਵੀ 2018 ਦੀ ਪਾਬੰਦੀ ਸੀ, ਪਰੰਤੂ ਹੁਣ ਇਹ ਕਿਸ ਤਰ੍ਹਾਂ ਵਾਪਰ ਗਿਆ ਕਿ ਇਕੱਲੀ ਸਰਬਜੀਤ ਕੌਰ ਫਿਰ ਜਥੇ ਦੇ ਨਾਲ ਜਾਣ ਦੇ ਵਿੱਚ ਕਾਮਯਾਬ ਹੋ ਗਈ ਤੇ ਉੱਥੋਂ ਉਡਾਰੀ ਮਾਰ ਗਈ। ਹੁਣ ਇਹ ਹੋ ਸਕਦਾ ਜਾਂ ਤਾਂ ਇਸ ਸੰਬੰਧ ਦੇ ਵਿੱਚ ਪੂਰੀ ਤਰ੍ਹਾਂ SGPC ਵੱਲੋਂ ਆਪਣੀ ਪੂਰੀ ਸਖਤੀ ਦੇ ਨਾਲ ਇਹਦੀ ਪੂਰੀ ਪੜਤਾਲ ਨਹੀਂ ਕੀਤੀ ਗਈ ਜਾਂ ਇਸ ਤਰ੍ਹਾਂ ਦੀ ਸਖਤੀ ਨਾਲ ਪਾਲਿਸੀ ਬਣਾਈ ਗਈ, ਇਹਦੇ ਵਿੱਚ ਫਲੈਕਸੀਬਿਲਟੀ ਰਹੀ ਜਾਂ ਚੋਰ ਮੋਰੀਆਂ ਰਹੀਆਂ ਜਿਹਦਾ ਉਹ ਲਾਹਾ ਲੈ ਗਈ। ਹੁਣ ਜੇਕਰ ਇਹ ਪੂਰੀ ਤਰ੍ਹਾਂ ਸਖਤੀ ਨਾਲ ਇਹਨੂੰ ਲਾਗੂ ਕਰਨਾ ਹੁੰਦਾ, ਇਹਦੇ ਜਿਹੜੇ ਫਾਰਮ ਨੇ ਉਹਨਾਂ ਦੇ ਵਿੱਚ ਬਾਕਾਇਦਾ ਤੌਰ ਤੇ ਲਿਖਿਆ ਹੁੰਦਾ ਕਿ ਪਹਿਲੀ ਗੱਲ ਤਾਂ ਪਹਿਲੀ ਸਟੇਜ ਤਾਂ SGPC ਦੇ ਜਿਹੜੇ ਮੈਂਬਰ ਨੇ ਤਸਦੀਕ ਕੀਤਾ ਉਹਨੂੰ ਤਸਦੀਕ ਹੀ ਨਹੀਂ ਕਰਨਾ ਹੁੰਦਾ, ਉਹਦੇ ਉੱਪਰ ਇਸ ਤਰ੍ਹਾਂ ਦੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਹੁੰਦੇ ਤਾਂ ਉਹ ਕਰਦੇ ਨਾ। ਤੇ ਦੂਸਰਾ, ਜੇ ਉਹਨਾਂ ਨੇ ਕਰ ਵੀ ਦਿੱਤਾ ਸੀ ਤਾਂ ਮੁੱਖ ਦਫ਼ਤਰ SGPC ਦਾ, ਜਿੱਥੋਂ ਕਿ ਬਾਕਾਇਦਾ ਤੌਰ ਤੇ ਲਿਸਟਾਂ ਬਣੀਆਂ ਨੇ, ਜਿੱਥੋਂ ਦੇ ਅਧਿਕਾਰੀ ਸਾਹਿਬਾਨ ਹੁਣ ਇਹ ਆਪਣੀ ਵੱਲੋਂ ਇਹ ਕਹਿ ਰਹੇ ਨੇ ਵੀ ਅਸੀਂ ਤਾਂ ਬਿਲਕੁਲ ਠੀਕ ਕੀਤੀ ਹੈ, ਪਰੰਤੂ ਸਰਕਾਰ ਦੀ ਜਿਹੜੀ ਇੰਟੈਲੀਜੈਂਸੀ ਸੀ ਉਹਨਾਂ ਨੂੰ ਤਾਂ ਹੁਣ ਸਰਕਾਰ ਨੂੰ ਕੀ ਪਤਾ, ਸਰਕਾਰ ਨੇ ਉਹਨਾਂ ਦੇ ਬਾਰੇ ਇਹੋ ਦੇਖਣਾ ਹੁੰਦਾ ਨਾ ਵੀ ਉਹਦੇ ਉੱਪਰ ਕੋਈ ਕੇਸ ਦਰਜ ਨਹੀਂ, ਕੋਈ ਉਹਦਾ ਕਿਰਦਾਰ ਕਿਹੋ ਜਿਹਾ, ਕੋਈ ਆਊਟਲਾਟ ਤਾਂ ਨਹੀਂ। ਪਰੰਤੂ ਜਿਸ ਤਰ੍ਹਾਂ ਹੁਣ ਸਾਹਮਣੇ ਆ ਰਿਹਾ ਵੀ ਉਸ ਦੇ ਉੱਪਰ ਦੋ ਕੇਸ ਵੀ ਦਰਜ ਸੀਗੇ ਤੇ ਪਰੰਤੂ ਜਿਨ੍ਹਾਂ ਦਾ ਨਿਪਟਾਰਾ ਵੀ ਹੋ ਚੁੱਕਿਆ, ਕੋਰਟ ਦੇ ਵਿੱਚ ਚੱਲ ਰਹੇ ਸੀ ਜਾਂ ਉਹਨਾਂ ਦਾ ਹੋ ਚੁੱਕਿਆ, ਉਹਦੇ ਲੜਕਿਆਂ ਦੇ ਉੱਪਰ ਵੀ ਕੇਸਾਂ ਦੀ ਗੱਲ ਸਾਹਮਣੇ ਆ ਰਹੀ ਹੈ। ਤੇ ਫਿਰ ਇਸ ਤਰ੍ਹਾਂ ਦੇ ਕਿਰਦਾਰ ਵਾਲੇ ਵਿਅਕਤੀ ਕਿਸ ਤਰ੍ਹਾਂ ਚਲੇ ਗਏ, ਇਹਦੇ ਵਿੱਚ ਦੋਨੇ ਪਾਸਿਆਂ ਦੀ ਜ਼ਿੰਮੇਵਾਰੀ ਆਪਾਂ ਕਹਿ ਸਕਦੇ ਹਾਂ, ਸਰਕਾਰੀ ਪੱਖ ਦਾ ਵੀ ਕੋਈ ਨਾ ਕੋਈ ਹੋਈ ਹੈ ਤੇ SGPC ਦੀ, ਜਿੱਥੇ ਕਿ ਉਹਨਾਂ ਨੇ ਫਾਈਨਲ ਲਿਸਟ ਬਣਾਉਣੀ ਹੈ, ਜਿਹੜਾ ਜਥਾ ਬਣਾਇਆ ਹੈ, ਬਣ ਰਿਹਾ ਹੈ, ਬਾਕਾਇਦਾ ਤੌਰ ਤੇ ਉਹਨਾਂ ਦੀ ਪੂਰੀ ਪੁਣਛਾਣ ਕਰਨੀ ਚਾਹੀਦੀ ਸੀ। ਤੇ ਉਹਦੇ ਤੋਂ ਇਹ ਕਹਿ ਰਹੇ ਨੇ ਵੀ ਸਾਨੂੰ ਕੋਈ ਪਤਾ ਨਹੀਂ ਲੱਗਿਆ, 5-6 ਬੰਦਿਆਂ ਦੇ ਫਾਰਮ ਸੀ, ਅਸੀਂ ਆਖਿਆ ਵੀ ਇਕੱਠੇ ਹੋਣਗੇ। ਇਹਦੇ ਲਈ ਇੱਕ ਕਾਲਮ ਬਣਾਉਣਾ ਚਾਹੀਦਾ ਵੀ ਨਾਲ ਜਥੇ ਦੇ ਤੁਹਾਡੇ ਨਾਲ ਹੋਰ ਕੌਣ ਜਾ ਰਿਹਾ, ਪਰਿਵਾਰਕ ਮੈਂਬਰ ਕੌਣ ਕੌਣ ਹੈ। ਬਾਕਾਇਦਾ ਤੌਰ ਤੇ ਇਹੋ ਹੀ ਜਿਹੜਾ ਸਿਫਾਰਿਸ਼ ਕਰੇਗਾ ਤੇ ਜਿਹੜਾ ਬੰਦਾ ਫਾਰਮ ਭਰਦਾ ਜਾਂ ਜਿਹੜਾ ਉਹਦੀ ਗਵਾਹੀ ਤੇ ਉਹ ਦਿੰਦਾ, ਉਹਦੇ ਵਿੱਚੋਂ ਪੂਰਾ ਤਸਦੀਕ ਹੋਣਾ ਚਾਹੀਦਾ। ਇਸ ਸੰਬੰਧ ਦੇ ਵਿੱਚ SGPC ਵੱਲੋਂ ਸ਼ਾਇਦ ਇਸ ਤਰ੍ਹਾਂ ਦੀ ਪੂਰੀ ਪਾਲਿਸੀ ਨਹੀਂ ਬਣਾਈ ਗਈ ਹੋਣੀ। ਤੇ ਦੂਸਰਾ, ਜਿਹੜੀ ਆਪਣੀ ਪਾਲਿਸੀ ਪਾਬੰਦੀ ਵਾਲੀ ਸੀ ਉਹ ਵੀ ਸ਼ਾਇਦ ਮੂੰਹ ਜ਼ਬਾਨੀ ਹੋਊਗੀ, ਫਿਰ ਖੁੱਲ੍ਹ ਗਿਆ ਹੋਣਾ ਦਾ ਦਬਾਅ ਪੈ ਗਿਆ ਕਿਸੇ ਪਾਸਿਓਂ, ਜਾਂ ਆਪਣੇ ਹੀ ਮਤਲਬ ਜਿਹੜੇ SGPC ਦੇ ਕੁਝ ਅਧਿਕਾਰੀ ਜਾਂ ਮੈਂਬਰ ਨੇ, ਸਾਹਿਬਾਨ ਨੇ, ਉਹ ਵੀ ਇਸ ਤਰ੍ਹਾਂ ਦੀ ਫਲੈਕਸੀਬਿਲਟੀ ਵਰਤ ਗਏ, ਜਿਹਦੇ ਕਰਕੇ ਪਾਲਿਸੀ ਦੇ ਵਿੱਚ ਜਿਹੜੀ ਚੋਰ ਮੋਰੀ ਰਹਿ ਗਈ ਤੇ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ। ਇਹ ਵਾਪਰਨੀ ਨਹੀਂ ਚਾਹੀਦੀ ਸੀ, ਇਹਨੂੰ ਰੋਕਣਾ ਚਾਹੀਦਾ ਸੀ।
ਹੂੰ
ਹੁਣ ਇਹਦੇ ਪਿੱਛੇ ਇਹ ਵੀ ਹੋ ਸਕਦਾ ਵੀ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਭਾਰੂ ਨੇ, ਕੀ ਕਾਰਨ ਨੇ, ਕਿਉਂਕਿ ਜਦੋਂ ਕਿ ਦੋਵਾਂ ਦੇਸ਼ਾਂ ਦੇ ਵਿੱਚ, ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਫੀ ਸੰਬੰਧ ਤਣਾਅਪੂਰਨ ਚੱਲ ਰਹੇ ਨੇ ਤੇ ਪਹਿਲਾਂ ਜਥੇ ਨੂੰ ਪ੍ਰਵਾਨਗੀ ਨਹੀਂ ਸੀ ਦਿੱਤੀ ਗਈ, ਫਿਰ ਦੁਬਾਰਾ ਬੇਨਤੀਆਂ ਕਰਨ ਤੇ ਕੁਝ ਸੈਕਸ਼ਨ ਦੇ ਵੱਲੋਂ ਜਥੇ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਤੇ ਇਹ ਤਾਂ ਨਹੀਂ ਕਿਤੇ ਵੀ ਜਥੇ ਦੀ ਜਿਹੜੀ ਹੈਗੀ ਹੈ ਵੀ ਜਾਣ ਦੀ ਜਿਹੜੀ ਹੈਗੀ ਹੈ ਇਸ ਨੂੰ ਬਦਨਾਮ ਕਰਨ ਦੇ ਲਈ ਜਾਂ ਇਹਨੂੰ ਰੋਕਣ ਦੇ ਲਈ ਕੋਈ ਅਜਿਹੀਆਂ ਸ਼ਕਤੀਆਂ ਤਾਂ ਨਹੀਂ ਇਸ ਤਰ੍ਹਾਂ ਦੇ ਕਾਰਜ ਕਰ ਰਹੀਆਂ, ਕਿਉਂਕਿ ਜਿਹੜਾ ਜਥੇ ਜਾ ਰਹੇ ਨੇ 1950 ਦੇ ਨਹਿਰੂ ਲਿਆਕਤ ਅਲੀ ਐਕਟ ਦੇ ਤਹਿਤ ਇਹ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਂਦੇ ਨੇ। 1974 ਦੇ ਵਿੱਚ ਇਹਨਾਂ ਦੀ ਗਿਣਤੀ ਵਧਾ ਦਿੱਤੀ ਗਈ ਸੀ। ਐਕਟ ਦੇ ਮੁਤਾਬਕ ਦੇ ਤਹਿਤ 3000 ਸਿੱਖ ਸ਼ਰਧਾਲੂ ਗੁਰਧਾਮਾਂ ਦੇ ਦਰਸ਼ਨ ਲਈ ਭੇਜ ਲਿਆ ਜਾਂਦਾ ਸੀਗਾ। ਇਹ ਇਸ ਤਰ੍ਹਾਂ ਦੀ ਇਹ ਵਰਤਾਰੇ ਨੂੰ ਸ਼ਾਇਦ ਇਸ ਦੇ, ਕਿਉਂਕਿ ਸਿੱਖਾਂ ਦੇ ਪ੍ਰਤੀ, ਮੁਸਲਮਾਨਾਂ ਪ੍ਰਤੀ ਕੋਈ ਇਸ ਤਰ੍ਹਾਂ ਦੀ ਕੋਈ ਉਹ ਤਾਂ ਨਹੀਂ ਹੈ, ਇਹ ਵੀ ਕਈ ਸਵਾਲ ਖੜੇ ਹੋ ਰਹੇ ਨੇ। ਜਾਂ ਇਹਦੇ ਪਿੱਛੇ ਕੋਈ ਇਸ ਤਰ੍ਹਾਂ ਦਾ ਇਮੀਗ੍ਰੇਸ਼ਨ ਮਾਫੀਆ, ਜਿਵੇਂ ਉਹਦਾ ਪਤੀ ਬਾਹਰ ਦੱਸਿਆ ਜਾ ਰਿਹਾ ਤੇ ਉਹ ਇੱਥੇ ਸੀ, ਕੋਈ ਇਸ ਤਰ੍ਹਾਂ ਦੀ ਮਨੁੱਖੀ ਤਸਕਰੀ ਜਾਂ ਮਨੁੱਖੀ ਕੋਈ ਇਸ ਤਰ੍ਹਾਂ ਦੇ ਮਾਮਲੇ ਤਾਂ ਨਹੀਂ, ਕੋਈ ਹੋਰ ਮਾਮਲਾ ਤਾਂ ਨਹੀਂ ਨਾ ਕੋਈ ਹੋਰ ਹੈਗਾ। ਬਹੁਤ ਵੱਡੇ ਗੰਭੀਰ ਸਵਾਲ ਨੇ ਇਹਦੇ ਵਿੱਚ ਖੜੇ ਹੁੰਦੇ, ਜਿਨ੍ਹਾਂ ਦੀ ਪੂਰੀ ਤਰ੍ਹਾਂ ਸਰਕਾਰੀ ਪੱਧਰ ਦੇ ਉੱਪਰ ਔਰ SGPC ਵੱਲੋਂ ਵੀ ਆਪਣੀ ਪੂਰੀ ਤਨਦੇਹੀ ਦੇ ਨਾਲ ਪੂਰੀ ਇੱਕ ਨੀਤੀ ਬਣਾ ਕੇ ਇਸ ਨੂੰ ਵਿਚਾਰਨ ਦੀ ਜ਼ਰੂਰਤ ਹੈ, ਤਾਂ ਜੋ ਅੱਗੇ ਤੋਂ ਅਜਿਹੀ ਘਟਨਾ ਨਾ ਵਾਪਰੇ। ਇਹਦੇ ਨਾਲ ਆਮ ਜਿਹੜਾ ਜਨਸਧਾਰਨ, ਜਿਹੜਾ ਆਮ ਸਿੱਖ ਹੈਗਾ, ਉਹਨਾਂ ਦੇ ਮਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਭਾਵਨਾ ਜਾਂਦੀ ਹੈ ਵੀ ਇੱਕ ਧਰਮ ਦੇ ਨਾਂ ਥੱਲੇ ਕਿਸ ਤਰ੍ਹਾਂ ਦਾ ਵਰਤਾਰਾ ਹੋ ਰਿਹਾ, ਫਿਰ ਸਿੱਖ ਔਰਤ ਵੱਲੋਂ ਆਪਣੇ ਧਰਮ ਨੂੰ ਛੱਡ ਕੇ ਇਸ ਤਰ੍ਹਾਂ ਦੇ ਗੈਰ ਸਿੱਖ ਦੇ ਨਾਲ, ਇੱਕ ਮੁਹੰਮਦਨ ਦੇ ਨਾਲ ਸ਼ਾਦੀ ਕਰ ਲੈਣਾ, ਇਹ ਇੱਕ ਇੱਜ਼ਤ ਮਾਣ ਦਾ ਮਾਮਲਾ, ਕਾਫੀ ਸਵਾਲ ਖੜੇ ਹੁੰਦੇ ਨੇ। ਬੇਸ਼ੱਕ ਹਾਲਾਂ ਤੱਕ ਇਹਦੀ ਸਰਕਾਰੀ ਪੱਧਰ ਤੇ ਪੁਸ਼ਟੀ ਨਹੀਂ ਹੋਈ, ਬੇਸ਼ੱਕ ਉੱਧਰਲੀ ਸਰਕਾਰ ਦੇ ਜਾਂ ਉੱਧਰਲੇ ਪੁਲਿਸ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਵੀ ਉਹ ਹਾਲੇ ਲਾਪਤਾ ਨੇ, ਉਹਨਾਂ ਕੋਲੋਂ ਨਹੀਂ ਅਰੈਸਟ ਨਹੀਂ ਹਲੇ ਹੋਈ, ਕਿੱਥੇ ਨੇ, ਕਿਸ ਸਥਾਨ ਤੇ ਨੇ, ਇਹ ਹਾਲੇ ਤੱਕ ਉੱਧਰੋਂ ਨਹੀਂ ਆਈਆਂ। ਤੇ ਇੱਧਰਲੇ ਪਾਸੇ ਆਪਣੇ ਜਿਹੜੇ ਸਰਕਾਰੀ ਸਿਸਟਮ ਹੈ ਉਹਨਾਂ ਨੇ ਤਾਂ ਬਿਲਕੁਲ ਸਪਸ਼ਟ ਕਿਹਾ ਵੀ ਹਾਲੇ ਸਾਨੂੰ ਕੋਈ ਪਤਾ ਨਹੀਂ ਕਿ ਉਹਨਾਂ ਨੇ ਵਿਆਹ ਕਰਾਇਆ ਕਿ ਨਹੀਂ ਕਰਾਇਆ।
ਹੂੰ
ਇਹ ਵੀ ਤਾਂ ਸਾਨੂੰ ਮੀਡੀਆ ਰਿਪੋਰਟਾਂ ਤੋਂ ਹੀ ਪਤਾ ਲੱਗ ਰਿਹਾ ਹੈ।
ਹੂੰ ਹੂੰ ਬਿਲਕੁਲ
ਸਮਝਣ ਦੀ ਜ਼ਰੂਰਤ ਹੈ ਜੀ ਇਹਨਾਂ ਗੱਲਾਂ।
ਬਿਲਕੁਲ ਡਾਕਟਰ ਸਾਹਿਬ, ਜਿਵੇਂ ਮੀਡੀਆ ਰਿਪੋਰਟਾਂ ਦੇ ਇਰਦ ਗਿਰਦ ਬਹੁਤ ਕੁਝ ਚੱਲ ਰਿਹਾ ਹੈ, ਪਰ ਸਵਾਲ ਫਿਰ ਉਹ ਸਟੈਂਡ ਕਰਦਾ ਹੈ ਕਿ SGPC ਵੱਲੋਂ 2018 ਦੇ ਵਿੱਚ ਜਿਹੜੀ ਪਾਬੰਦੀ ਆਇਦ ਕੀਤੀ ਸੀ ਕਿ ਇਕੱਲੀ ਮਹਿਲਾ ਨੂੰ ਪਰਿਵਾਰ ਤੋਂ ਬਿਨਾਂ ਉਸ ਜਥੇ ਨਾਲ ਨਹੀਂ ਭੇਜਿਆ ਜਾਏਗਾ, ਕਹਿਣ ਦਾ ਭਾਵ ਕਿ ਭਾਰਤ ਸਰਕਾਰ ਕੋਲ ਰਿਕਮੈਂਡੇਸ਼ਨ ਨਹੀਂ ਭੇਜੀ ਜਾਏਗੀ ਇਸ ਮਾਮਲੇ ਦੇ ਵਿੱਚ।
ਫਿਰ ਇਸ ਵਾਰ ਸਰਬਜੀਤ ਕੌਰ ਦੇ ਮਾਮਲੇ ਦੇ ਵਿੱਚ ਕਿੱਥੇ ਚੂਕ ਰਹਿ ਗਈ? ਕੀ ਪਾਬੰਦੀ ਵਾਕਈ ਕਾਗਜ਼ੀ ਪੱਤਰੀ ਤੋਂ ਦੂਰ ਸੀਗਾ, ਮੂੰਹ ਜ਼ਬਾਨੀ ਸੀਗਾ ਜਾਂ ਕਿਸ ਲਿਹਾਜ਼ ਤੇ ਖੜੀ ਸੀਗਾ? ਇਸ ਸਾਰੇ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਸਿੱਖ ਗਲਿਆਰਿਆਂ ਦੇ ਵਿੱਚ ਸ਼੍ਰੋਮਣੀ ਕਮੇਟੀ ਉੱਤੇ ਵੀ ਵੱਡੇ ਪੱਧਰ ਉੱਤੇ ਉਂਗਲ ਉੱਠ ਰਹੀ ਹੈ ਕਿ ਆਖਿਰ ਮਾਮਲਾ ਕਿਵੇਂ ਅੱਗੇ ਵਧਿਆ, ਕਿੱਥੇ ਚੂਕ ਰਹੀ, ਕਿਹੜੀ ਪਾਬੰਦੀ ਸੀਗਾ, ਕਿਹਨੇ ਪਾਬੰਦੀ ਖੁਲਵਾਈ ਜਾਂ ਕਿਵੇਂ ਖੁੱਲ੍ਹੀ, ਅਜਿਹਾ ਬਹੁਤ ਕੁਝ। ਤੇ ਨਾਲ ਹੀ ਇੱਕ ਨਵੇਂ ਅਧਿਆਇ ਦੀ ਵੀ ਕਹਾਣੀ ਛੇੜਦਾ ਹੈ ਕਿ ਸ਼੍ਰੋਮਣੀ ਕਮੇਟੀ ਹੁਣ ਅੱਗੇ ਕਿਸ ਤਰ੍ਹਾਂ ਦੇ ਫੈਸਲੇ ਲਵੇ। ਜੇਕਰ ਹੁਣ ਪਾਬੰਦੀ ਆਇਦ ਕੀਤੀ ਹੈ ਤਾਂ ਸਿੱਖ ਧਰਮ ਦੇ ਵੱਖ-ਵੱਖ ਕੋਣਾਂ ਤੋਂ ਕਈ ਮਾਮਲੇ ਵੀ ਆ ਰਹੇ ਨੇ ਕਿ ਸ਼ਰਧਾਲੂ ਤਾਂ ਆਖਰ ਸ਼ਰਧਾਲੂ ਹੈ, ਫਿਰ ਇੱਕ ਸ਼ਰਧਾਲੂ ਨੂੰ ਲਿੰਗ ਪੁਲਿੰਗ ਦੇ ਬੇਸ ਉੱਤੇ, ਲਿੰਗ ਦੇ ਲਿਹਾਜ਼ ਉੱਤੇ ਕਿਵੇਂ ਪਾਬੰਦ ਕੀਤਾ ਜਾ ਸਕਦਾ ਹੈ, ਜਦੋਂ ਕਿ ਸਿੱਖ ਧਰਮ ਦੇ ਵਿੱਚ ਅਜਿਹੀ ਤਰ੍ਹਾਂ ਦੀ ਪਾਬੰਦੀ ਐਦ ਕਰਨੀ ਵਰਜਿਤ ਹੈ। ਪਰ ਫਿਰ ਵੀ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਗਲਿਆਰਿਆਂ ਦੇ ਵਿੱਚੋਂ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਅਕਸਰ ਹੀ ਜੇ ਕੋਈ ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿੱਚ ਕਿਸੇ ਇਕੱਲੀ ਇਕੱਲੀ ਔਰਤ ਮਹਿਲਾ ਨੇ, ਸ਼ਰਧਾਲੂ ਨੇ ਕੋਈ ਰਾਤ ਕੱਟਣੀ ਹੈ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਬਹੁਤ ਵੱਡੇ ਪੱਧਰ ਉੱਤੇ ਵਿਚਾਰਦਾ ਹੈ। ਕਈ ਮਾਮਲਿਆਂ ਦੇ ਵਿੱਚ ਤਾਂ ਕਮਰਾ ਦੇਣ ਤੋਂ ਵੀ ਜਿਹੜੀ ਹੈ ਇਨਕਾਰ ਕਰ ਦਿੱਤਾ ਜਾਂਦਾ ਹੈ। ਇਹ ਮਾਮਲਾ ਵੀ ਵੱਖਰਾ ਸਵਾਲਾਂ ਦੇ ਵਿੱਚ ਹੈ। ਪਰ ਅਜਿਹੀ ਤਰ੍ਹਾਂ ਦੇ ਖਦਸ਼ੇ ਸਨ, 2018 ਦੇ ਵਿੱਚ ਖਦਸ਼ਾ ਵਾਪਰਿਆ ਤੇ ਜਿਹੜੀ ਹੈ ਉਸ ਵੇਲੇ ਕਹਿਣ ਦਾ ਭਾਵ ਕਿ ਕਿਰਨ ਬਾਲਾ ਜਿਹੜੀ ਬਾਅਦ ਦੇ ਵਿੱਚ ਆਮਨਾ ਬੀਬੀ ਬਣੀ, ਪਾਕਿਸਤਾਨ ਰਹਿ ਗਈ, ਉਹਨੇ ਨਿਕਾਹ ਕਰਾ ਲਿਆ ਤੇ ਵਾਪਸ ਨਹੀਂ ਪਰਤੀ। ਖਦਸ਼ਾ ਉਹ ਜ਼ਰੂਰ ਅੱਗੇ ਵਧਿਆ। ਤੌਖਲਾ ਜਿਹੜਾ ਸੀਗਾ 2018 ਤੋਂ ਪਹਿਲਾਂ 18 ਚ ਪੂਰਾ ਹੋਇਆ, 18 ਚ ਪਾਬੰਦੀ ਆਇਦ ਹੁੰਦੀ ਹੈ, ਫਿਰ ਇਹ ਕਹਾਣੀ ਦੁਬਾਰਾ ਇੱਕ ਉਪਜਦੀ ਹੈ ਸਰਬਜੀਤ ਕੌਰ ਦੇ ਜ਼ਰੀਏ, ਜਿਹੜੀ ਕਿ ਡਾਕਟਰ ਸਾਹਿਬ ਤੁਸੀਂ ਇਹਦੇ ਵੱਖ-ਵੱਖ ਪੱਖ ਪਹਿਲੂ ਬੜੇ ਵਿਸਤਾਰ ਨਾਲ ਸਾਂਝੇ ਕੀਤੇ ਹੈ ਕਿ ਅਸਲ 'ਚ ਮਾਜਰਾ ਕੀ ਹੈ, ਭਾਰਤ ਸਰਕਾਰ ਇਸ ਮਾਮਲੇ ਦੇ ਵਿੱਚ ਕਿੱਥੇ ਖੜੀ ਹੈ, ਸ਼੍ਰੋਮਣੀ ਕਮੇਟੀ ਕਿੱਥੇ ਖੜੀ ਹੈ, ਕਿਉਂਕਿ ਅੰਤਰਰਾਸ਼ਟਰੀ ਪੱਧਰ ਉੱਤੇ ਮਾਮਲਾ ਹੈ, ਦੋ ਦੇਸ਼ਾਂ ਦੇ ਵਿੱਚ ਪਿਛਲੇ ਸਮੇਂ ਤੋਂ ਕੁਝ ਤਣਾਅ ਵੀ ਹੈ। ਅਜਿਹੇ ਦਰਮਿਆਨ ਇਹ ਮਾਮਲਾ ਉਪਜਣਾ ਸਿੱਖੀਜ਼ਮ ਦੇ ਮਾਮਲੇ ਦੇ ਵਿੱਚ, ਕਿਉਂਕਿ ਦੁਨੀਆ ਦੇ ਵਿੱਚ ਇੰਨੀ ਦਿਨੀ ਇਹ ਫੈਲਿਆ ਹੋਇਆ ਹੈ, ਦੋ ਦੇਸ਼ਾਂ ਦੇ ਵਿੱਚ ਜਦੋਂ ਕਿ ਸਿੱਖੀਜ਼ਮ ਦਾ ਜਿਹੜਾ ਆਉਣ ਜਾਣ ਹੈ ਨਹਿਰੂ ਲਿਆਕਤ ਸਮਝੌਤੇ ਦੇ ਹੇਠ, ਉਹਦੇ ਵਿੱਚ ਇਹ ਮਾਮਲਾ, ਇਹ ਤਰੇੜ ਇੱਕ ਉਪਜਣੀ, ਉਹ ਵੱਖਰੇ ਸਵਾਲ ਖੜੇ ਕਰਦੀ ਹੈ। ਫਿਰ ਡਾਕਟਰ ਸਾਹਿਬ, ਦੁਬਾਰਾ ਪਾਬੰਦੀ ਬਾਰੇ ਜਿਹੜੀ ਹੁਣ ਸ਼੍ਰੋਮਣੀ ਕਮੇਟੀ ਨੇ ਫਿਰ ਲਾ ਦਿੱਤੀ ਹੈ ਕਿ ਪਰਿਵਾਰ ਤੋਂ ਬਿਨਾਂ ਮਹਿਲਾ ਨੂੰ ਜਥੇ ਦੇ ਨਾਲ ਨਹੀਂ ਭੇਜਿਆ ਜਾਏਗਾ ਨਨਕਾਣਾ ਸਾਹਿਬ ਗੁਰਪੁਰਬ ਦੇ ਮੌਕੇ ਉੱਤੇ, ਫਿਰ ਉਹ ਅਗਲੇ ਸਮੇਂ ਹਾਲੇ ਜਥੇ ਜਾਣਗੇ, ਕਿਉਂਕਿ 4-5 ਜਥਿਆਂ ਨੂੰ ਹੀ ਪ੍ਰਵਾਨਗੀ ਜਿਹੜੀ ਹੈ ਦੋ ਦੇਸ਼ਾਂ ਦਰਮਿਆਨ ਮਿਲਦੀ ਹੈ ਜਾਂ ਭਾਰਤ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ? ਅਗਲੇ ਸਮੇਂ ਅਗਲੀ ਪਾਬੰਦੀ ਜਿਹੜੀ ਹੁਣ ਐਡ ਕੀਤੀ ਗਈ ਇਹਦਾ ਭਵਿੱਖ ਕੀ ਹੋਏਗਾ? ਜੀ।
ਭਿੰਡਰ ਸਾਹਿਬ ਦੇਖੋ, ਇਕੱਲੀ ਔਰਤ ਤੇ ਇਕੱਲੇ ਮਰਦ, ਇਕੱਲੀ ਔਰਤ ਦੇ ਉੱਪਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਜੈਂਡਰ ਦੇ ਨਾਂ ਤੇ ਇਸ ਤਰ੍ਹਾਂ ਦਾ ਇੱਕ ਇਹਨੂੰ ਵਿਤਕਰੇ ਤੌਰ ਤੇ ਮੰਨਿਆ ਜਾਂਦਾ, ਇਹਦੇ ਲਈ ਇੱਕ ਕੰਕਰੀਟ, ਇੱਕ ਠੋਸ ਨੀਤੀ ਬਣਾਉਣ ਦੀ ਜ਼ਰੂਰਤ ਹੈ ਵੀ ਜੇਕਰ ਕੋਈ ਇਕੱਲੀ ਔਰਤ ਹੈ ਜਾਂ ਉਹਦੇ ਨਾਲ ਉਹਦਾ ਪਰਿਵਾਰ ਨਹੀਂ ਹੈ, ਜਾਂ ਕਈ ਹੁਣ ਇਹ ਵੀ ਸੋਚਿਆ ਜਾ ਸਕਦਾ ਕਿਸੇ ਦਾ ਪਰਿਵਾਰ ਹੀ ਨਹੀਂ ਹੁੰਦਾ, ਉਹਦਾ ਇਕੱਲੀ ਹੋਈ ਆ ਬਿਲਕੁਲ, ਉਹਦੀ ਜ਼ਿੰਮੇਵਾਰੀ ਕਿਸੇ ਨਾਲ ਦੇ ਗੁਆਂਢੀ ਜਾਂ ਜਿਹੜਾ ਜਿਹੜਾ ਵੀ ਉਹਦੇ ਨਾਲ ਜਾਣਾ ਚਾਹੁੰਦਾ, ਕੋਈ ਤਾਂ ਹੋਊਗਾ ਨਾ, ਕੋਈ ਉੱਠੂਗਾ ਜਿਹੜਾ ਜੋ ਜਾਣਾ ਚਾਹੁੰਦਾ।
ਹੂੰ
ਇਸ ਤਰ੍ਹਾਂ ਦੀ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ ਵੀ ਜਿਹੜਾ ਇੱਕ ਦੂਸਰੇ ਦੀ ਜਿਹੜੀ ਜ਼ਿੰਮੇਵਾਰੀ ਲੈ ਕੇ ਭੇਜਿਆ ਜਾਵੇ। ਹੁਣ ਜਿਸ ਤਰ੍ਹਾਂ ਕਿਹਾ ਜਾ ਰਿਹਾ ਵੀ ਪੰਚ ਸਰਪੰਚ ਜਾਂ SGPC member ਨੇ, ਉਹਨਾਂ ਨੇ ਤਾਂ ਰਿਕਮੈਂਡ ਕਰ ਦਿੱਤਾ ਨਾ ਸਿਰਫ ਵੀ ਇੱਥੋਂ ਦੇ ਵਸਨੀਕ ਹੈ, ਇੱਥੋਂ ਦੇ ਰਹਿਣ ਵਾਲੇ, ਉਹਦੇ ਪਾਸ ਅਗਲੇ ਦੇ ਡਾਕੂਮੈਂਟ ਉਹਨੇ ਦਿਖਾਏ ਹੋਣਗੇ, ਆਧਾਰ ਕਾਰਡ ਦਿਖਾਇਆ ਹੋਊ ਜਾਂ ਉਹਦੇ ਕਿਰਦਾਰ ਬਾਰੇ ਵੀ, ਉਹ ਵੀ ਕਿਰਦਾਰ ਬਾਰੇ ਵੀ ਜੇ ਕੋਈ ਲਿਖਤੀ ਕੋਈ ਹੈ ਹੀ ਨਹੀਂ ਉਹਨਾਂ ਦੇ ਖਿਲਾਫ ਕੇਸ, ਉਹਦੇ ਬਾਰੇ ਰਿਕਮੈਂਡ ਵੀ ਉਹ ਕਿਸ ਤਰ੍ਹਾਂ ਕਰ ਸਕਦਾ ਵੀ ਇਹਦੇ ਮਾੜੇ ਕਿਰਦਾਰ ਦੀ, ਜੇ ਕੋਰਟ 'ਚੋਂ ਬੰਦਾ ਬਰੀ ਹੋ ਗਿਆ ਤਾਂ ਉਹਨੂੰ ਕਿਰਦਾਰ ਨੂੰ ਵੀ ਕੁਛ ਨਹੀਂ ਕਿਹਾ ਜਾ ਸਕਦਾ। ਉਹਨਾਂ ਬਾਰੇ ਇੰਨਾ ਕੀ ਕਿਹਾ ਜਾ ਸਕਦਾ ਵੀ ਇਹ ਸੁਭਾਅ ਦਾ ਕਿਸ ਤਰ੍ਹਾਂ ਤੇ ਝਗੜਾਲੂ ਆ ਜਾਂ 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 ਰਲ ਮਿਲਣ ਵਾਲਾ, ਉਹ ਕੋਈ ਵੱਡਾ ਵੱਡਾ ਜੁਰਮ ਨਹੀਂ ਬਣਦਾ ਇਸ ਸੰਬੰਧੀ। ਪਰੰਤੂ SGPC ਨੂੰ ਇਹਦੀ ਇੱਕ ਪੂਰੀ ਠੋਸ ਨੀਤੀ ਤਾਂ ਜ਼ਰੂਰ ਬਣਾਉਣੀ ਪਊਗੀ, ਜਿਹੜਾ ਕਿ ਆਪਣੇ ਸਾਰੇ SGPC ਮੈਂਬਰਾਂ ਨੂੰ ਪੂਰੀ ਤਰ੍ਹਾਂ ਸੁਚੇਤ ਕੀਤਾ ਜਾਵੇ ਵੀ ਜਿਹੜਾ ਵੀ ਵਿਅਕਤੀ ਹੈ ਉਹਨੂੰ ਨਿੱਜੀ ਤੌਰ ਦੇ ਵਿੱਚ ਪੂਰੀ ਤਰ੍ਹਾਂ ਤਸੱਲੀ ਤੋਂ ਬਾਅਦ ਹੀ ਉਹਨਾਂ ਦੇ ਨਾਮ ਦੀ ਸਿਫਾਰਸ਼ ਕੀਤੀ ਜਾਵੇ। ਉਸ ਸੰਬੰਧ ਦੇ ਵਿੱਚ ਉਹਨਾਂ ਦੇ ਨੰਬਰਦਾਰ ਸਰਪੰਚ ਜਿਹੜੇ ਹੈਗੇ ਪੂਰੀ ਉਹਦੇ ਬਾਕਾਇਦਾ ਕਾਲਮ ਬਣੇ ਹੋਣੇ ਚਾਹੀਦੇ ਨੇ, ਜਿਹੜੇ ਫਾਰਮ ਨੇ, ਜਿਹੜੀ ਫਾਰਮੈਟ ਹੈ ਉਸ ਦੇ ਮੁਤਾਬਕ ਉਹਨਾਂ ਨੂੰ ਭੇਜਿਆ ਜਾਵੇ। ਦੂਸਰਾ ਇਹ ਹੈ ਕਿ ਉੱਪਰ SGPC ਦਾ ਜਿਹੜਾ ਦਫ਼ਤਰ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਬੜੇ ਸਿਆਣੇ ਵਿਅਕਤੀ ਬੈਠੇ ਨੇ, ਬੜੇ ਲੰਬੇ ਸਮੇਂ ਤੋਂ ਉਹਨਾਂ ਦਾ ਤਜਰਬਾ ਹੈ, ਉਹਨਾਂ ਦੀ ਜ਼ਿੰਮੇਵਾਰੀ ਵੀ ਨਿਸ਼ਚਿਤ ਕਰਨੀ ਚਾਹੀਦੀ ਹੈ ਵੀ ਇਸ ਨੂੰ ਜਿਹੜੀ ਲਿਸਟ ਬਣਾਉਣੀ ਹੈ ਐਵੇਂ ਐਵੇਂ ਨਾ ਬਣਾਇਆ ਜਾਵੇ, ਉਹਦੇ ਸਾਰੇ ਪੱਖ ਦੇਖ ਲੈਣੇ ਚਾਹੀਦੇ ਨੇ। ਘੱਟੋ ਘੱਟ ਜਿਸ ਤਰ੍ਹਾਂ ਨਾਮ ਆਏ ਨੇ ਜਾਂ ਵੱਲੋਂ ਸਿਫਾਰਸ਼ ਹੋ ਕੇ ਆਈ ਹੈ, ਉਹਨਾਂ ਦੀ ਘੋਖ ਵੀ ਦੁਬਾਰਾ ਹੋਣੀ ਚਾਹੀਦੀ ਹੈ। ਤੀਸਰੇ ਪੱਧਰ ਦੇ ਉੱਪਰ ਸਰਕਾਰੀ ਪੱਧਰ ਦੇ ਉੱਪਰ ਵੀ ਇਸ ਤਰ੍ਹਾਂ ਦੀ ਪੂਰੀ ਖੋਜ ਵੀ ਹੋਣੀ ਚਾਹੀਦੀ ਹੈ। ਇਹ ਤਾਂ ਚਲੋ ਔਰਤ ਸੀ ਇੱਥੋਂ ਗਈ ਤੇ ਉੱਧਰ ਜਾ ਕੇ ਰਹਿ ਗਈ, ਫਿਰ ਤਾਂ ਕਿਉਂਕਿ ਏਡੇ ਵੱਡੇ ਜਥੇ ਦੇ ਨਾਲ ਜੇ ਕੋਈ ਵਿਅਕਤੀ ਜਾਂਦਾ ਉਹਦੇ ਮਨ ਦੇ ਅੰਦਰ ਪਤਾ ਨਹੀਂ ਕਿਸ ਤਰ੍ਹਾਂ ਦੀ ਭਾਵਨਾ ਚੱਲ ਰਹੀ ਹੋਵੇ, ਉਹ ਕੋਈ ਹੋਰ ਵੀ ਗੜਬੜ ਕਰ ਸਕਦਾ, ਧਾਰਮਿਕ ਸਥਾਨਾਂ ਦੇ ਵਿੱਚ ਕੁਛ ਹੋ ਸਕਦੀ ਹੈ, ਕੋਈ ਹੋਰ ਵੀ ਜਥੇ ਦੇ ਵਿੱਚ ਇਸ ਪੱਖ ਦੇ ਵਿੱਚ ਪ੍ਰਤੀ ਵੀ ਪੂਰੀ ਤਰ੍ਹਾਂ ਦੀ ਉਹਨਾਂ ਦੀ ਇਨਫੋਰਮੇਸ਼ਨ ਲੈਣ ਦੀ ਜ਼ਰੂਰਤ ਹੈ, ਪੂਰੀ ਸਜਗ ਰਹਿਣ ਦੀ ਜ਼ਰੂਰਤ ਹੈ। ਨਹੀਂ ਤਾਂ ਕਿਉਂਕਿ ਇਹ ਇਸ ਤਰ੍ਹਾਂ ਦੀ ਜੇ ਘਟਨਾਵਾਂ ਵਾਪਰਦੀਆਂ ਨੇ ਤਾਂ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਵੀ ਪੈਦਾ ਹੋ ਸਕਦਾ, ਹੋਰ ਵੀ ਬੜਾ ਕੁਝ ਹੁੰਦਾ ਹੈਗਾ, ਬੇਸ਼ੱਕ ਉੱਧਰ ਵੀ ਪੂਰਾ ਰੱਖਿਆ ਜਾਂਦਾ ਤੇ ਧਰਮਾਂ ਦੇ ਵਿੱਚ ਵੀ ਬੜਾ ਉਹ ਹੋ ਸਕਦਾ ਹੈਗਾ। ਹੁਣ ਸਿੱਖ ਧਰਮ ਦਾ ਜਿਹੜਾ ਕਿ ਬਹੁਤ ਵੱਡੇ ਉਸੂਲ ਨੇ, ਇਹਦੇ ਨਾਲ ਸਿੱਖੀ ਦੇ ਉੱਪਰ ਵੀ ਬੜਾ ਵੱਡਾ ਉਹ ਲੱਗਦਾ ਵੀ ਕੀ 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 ਕਿੱਥੇ ਘਾਟ ਰਹੀ ਹੈ।
ਹੂੰ
ਜਿਹੜੇ ਧਰਮ ਦੇ ਸਥਾਨ ਦੇ ਯਾਤਰਾ ਕਰਨ ਦੇ ਲਈ ਔਰਤ ਗਈ ਹੈ ਤੇ ਉੱਥੇ ਜਾ ਕੇ ਉਹਨੇ ਆਪਣਾ ਧਰਮ ਪਰਿਵਰਤਨ ਕਰ ਲਿਆ। ਇਹ ਸਭ ਤੋਂ ਵੱਡੀ ਜਿਹੜੀ ਪੀੜਾ ਕਰਨ ਵਾਲੀ ਕਾਰਨ ਲੱਗ ਰਿਹਾ, ਇਹ ਵੀ ਸੋਚਣ ਦੀ ਜ਼ਰੂਰਤ ਹੈ। ਭਵਿੱਖ ਦੇ ਵਿੱਚ ਜਥਿਆਂ ਦੀ ਜਿਹੜੀ ਪਾਕ ਪਵਿੱਤਰਤਾ ਇਹਨੂੰ ਬਰਕਰਾਰ ਰੱਖਣ ਦੇ ਲਈ ਹਰ ਤਰ੍ਹਾਂ ਦੇ ਹਰ ਪੱਖ ਦੇ ਉੱਪਰ ਇਹਦੀ ਪੜਚੋਲ ਹੋਣੀ ਚਾਹੀਦੀ ਹੈ। ਬੇਸ਼ੱਕ ਪਹਿਲਾਂ ਵੀ ਜਥਿਆਂ ਦੇ ਨਾਲ ਜਿਹੜੇ ਐਸਜੀਪੀਸੀ ਦੇ ਅਧਿਕਾਰੀ ਜਾਂਦੇ ਨੇ, ਹੋਰ ਵੀ ਜਾਂਦੇ ਨੇ, ਤੇ ਭਾਰਤੀ ਸਰਕਾਰ ਵੱਲੋਂ ਵੀ ਬਾਕਾਇਦਾ ਨੁਮਾਇੰਦੇ ਜਾਂਦੇ ਨੇ, ਉਹਨਾਂ ਦੀ ਵੀ ਹੁੰਦੀ ਹੈ। ਪਰ ਫਿਰ ਵੀ ਜਿਹੜਾ ਕਿ ਇਹ ਸਿਸਟਮ ਬਣਦਾ ਹੈਗਾ ਐਸਜੀਪੀਸੀ ਨੇ ਜਦੋਂ ਤੋਂ ਅਰਜ਼ੀਆਂ ਦਾ ਪ੍ਰੋਸੈਸ ਲੈਣਾ, ਬੇਸ਼ੱਕ ਇਹ ਹੈ ਵੀ ਸਮਾਂ ਥੋੜਾ ਹੁੰਦਾ ਉਹਨਾਂ ਨੂੰ ਉਹਨਾਂ ਘੋਖਣ ਦੇ ਇਹਦੇ ਲਈ ਇਸ ਸੰਬੰਧ ਦੇ ਵਿੱਚ ਪੂਰੀ ਤਰ੍ਹਾਂ ਦੀ ਇੱਕ ਬਾਕਾਇਦਾ ਅਮਲਾ ਦੀ ਡਿਊਟੀ ਲਾਈ ਜਾਵੇ ਤੇ ਉਹਨਾਂ ਦੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਜਾਵੇ ਵੀ ਕੋਈ ਇਸ ਤਰ੍ਹਾਂ ਨਾ ਹੋਵੇ, ਤਾਂ ਜੋ ਇਹਨੂੰ ਗੈਰ ਸੰਜੀਦਗੀ ਨਾਲ ਨਾ ਲਿਆ ਜਾਵੇ। ਇਸ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ, ਬੜੀ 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 ਮਾਈਨਿਊਟਲੀ ਹਰੇਕ ਪੱਖ ਨੂੰ ਵਿਚਾਰਨ ਦੇ ਲਈ ਜ਼ਰੂਰਤ ਹੈ, ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਜੇਕਰ ਆਪਾਂ ਦੇਖੀਏ ਕਿ ਜਿੱਥੇ ਖੁਫੀਆ ਤੰਤਰ ਉੱਤੇ ਸਵਾਲ ਉੱਠੇ ਆ ਸਾਰੇ ਮਾਮਲੇ ਦੇ ਵਿੱਚ, ਤੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਵੀ ਸਵਾਲ ਉੱਠੇ ਆ, ਸਰਬਜੀਤ ਕੌਰ ਦੇ ਇਰਦ ਗਿਰਦ ਬਹੁਤ ਕੁਝ ਕਈ ਕੋਣ ਤਕੋਣ ਦਾ ਮਾਮਲਾ ਉਲਝਿਆ ਹੋਇਆ ਹੈ, ਕਈ ਤਰ੍ਹਾਂ ਦੀ ਚਰਚਾ ਹੈ, ਤੇ ਚਰਚਾ ਜਦੋਂ ਉਪਜੇ ਉੱਠੇ ਤਾਂ ਬਾਕੀ ਚਰਚਾ ਕਈ ਵਾਰੀ ਚਰਚਾ ਦੇ ਵਿੱਚ ਵੀ ਗੁੰਮਸੁੰਮ ਹੋ ਜਾਂਦੀ ਹੈ। ਪਿਛਲੀ ਵਾਰ ਦੇਖਿਆ ਹੈ ਕਿ ਆਮਨਾ ਬੀਬੀ ਜਿਹੜੀ ਹੈ ਕਿਰਨ ਬਾਲਾ ਆਮਨਾ ਬੀਬੀ ਬਣ ਕੇ ਪਾਕਿਸਤਾਨ ਰਹਿ ਗਈ, ਉਹਨੇ ਨਿਕਾਹ ਕਰਾ ਲਿਆ। ਨਿਕਾਹ ਦੀ ਗੱਲ ਸਰਬਜੀਤ ਕੌਰ ਦੀ ਵੀ ਸਾਹਮਣੇ ਆਈ, ਪਰੰਤੂ ਉਹਦੇ ਉੱਤੇ ਫਿਰ ਇੱਕ ਵਾਰ ਵਿਸ਼ਰਾਮ ਲੱਗਿਆ, ਪ੍ਰਤੀਕਰਮ ਆਇਆ ਸਾਹਮਣੇ, ਇੱਕ ਰਿਐਕਸ਼ਨ ਆਉਂਦਾ, ਇੱਕ ਸਟੇਟਮੈਂਟ ਆਉਂਦੀ ਹੈ, ਤਾਂ ਸ਼ਾਇਦ ਨਿਕਾਹ ਵੀ ਹਾਲੇ ਸਵਾਲਾਂ ਦੇ ਵਿੱਚ ਹੈ। ਓਵਰਆਲ ਸਰਬਜੀਤ ਕੌਰ ਦੇ ਇਰਦ ਗਿਰਦ ਜਿਹੜਾ ਤਾਣਾ ਬਾਣਾ ਹੈ ਉਹ ਬਹੁਤ ਵੱਡੇ ਸਵਾਲ ਛੱਡ ਰਿਹਾ। ਖੈਰ, ਵੱਖ-ਵੱਖ ਸਵਾਲ ਜਿਹੜੇ ਉਹ ਵੱਖ-ਵੱਖ ਪੱਖ ਪਹਿਲੂ ਬੜੇ ਵਿਸਤਾਰ ਨਾਲ ਸਾਂਝੇ ਕੀਤੇ ਹੈ। ਦਰਸ਼ਕਾਂ ਸਨੇਹ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
E mission Punjabi.